ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਬਟਾਲੇ ਏਰੀਏ ਦੇ ਵਿੱਚ ਕਾਫੀ ਬਾਰਿਸ਼ ਹੋਈ ਹੈ। ਤਕਰੀਬਨ ਸਾਰੇ ਪੰਜਾਬ ਦੇ ਵਿੱਚ ਹੀ ਬਾਰਿਸ਼ ਕਾਫੀ ਹੋਈ ਹੈ, ਪਰ ਸਾਡੇ ਬਟਾਲੇ ਏਰੀਏ ਦੇ ਵਿੱਚ ਕਾਫੀ ਭਾਰੀ ਬਾਰਿਸ਼ ਹੋਈ ਅੱਜ ਰਾਤ। ਅੱਜ ਤਰੀਕ ਹੈਗੀ ਆ ਇੱਕ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੇ ਬਾਰਿਸ਼ ਦੇ ਪਾਣੀ ਦੇ ਨਾਲ ਝੋਨੇ ਦਾ ਫਰਕ ਦੇਖੋ ਤੁਸੀਂ, ਕਲਰ ਦੇਖੋ। ਜਿਹੜਾ ਬਾਰਿਸ਼ ਦਾ ਪਾਣੀ ਆ, ਜਦੋਂ ਫਸਲ ਦੇ ਸਿਰੋਂ ਪੈਂਦਾ, ਐਟੋਮੈਟਿਕ ਹੀ ਫਸਲ ਦੀ ਗਰੋਥ ਹੋਣ ਲੱਗ ਪੈਂਦੀ ਹੈ। ਖਾਸ ਕਰਕੇ ਝੋਨੇ ਲਈ ਤਾਂ ਬਾਰਿਸ਼ ਬਹੁਤ ਬੈਸਟ ਹੈ। ਆ ਜਿੱਦਾਂ ਅਸੀਂ ਹੁਣ ਆ ਝੋਨੇ ਨੂੰ ਸਲਫਰ ਪਾਉਂਦੇ ਹਾਂ, ਜਿੰਕ ਪਾਉਂਦੇ ਹਾਂ, ਬਾਇਓ ਪਾਉਂਦੇ ਹਾਂ, ਲੋਹਾ ਪਾਉਂਦੇ ਹਾਂ, ਕਈ ਕੁਝ ਪਾਉਂਦੇ ਹਾਂ ਕਿ ਸਾਡਾ ਝੋਨਾ ਵਧੀਆ ਹੋਵੇ, ਗਰੋਥ ਕਰੇ। ਪਰ ਜਦੋਂ ਬਾਰਿਸ਼ ਹੁੰਦੀ ਆ, ਬਾਰਿਸ਼ ਦੇ ਪਾਣੀ ਦੇ ਨਾਲ ਸਾਰੀਆਂ ਘਾਟਾਂ ਪੂਰੀਆਂ ਹੋ ਜਾਂਦੀਆਂ, ਸਾਰੇ ਤੱਤ ਜਿਹੜੇ ਆ ਪੂਰੇ ਹੋ ਜਾਂਦੇ ਆ, ਲੋਹਾ ਵੀ, ਜਿੰਕ, ਸਲਫਰ, ਸਾਰਾ ਕੁਛ ਹੀ ਇਹਨੂੰ ਬਾਰਿਸ਼ ਦੇ ਪਾਣੀ ਤੋਂ ਮਿਲ ਮਿਲ ਜਾਂਦਾ। ਹੁਣ ਅੱਜ ਇੱਕ ਤਰੀਕ ਆ ਤੇ ਚੌਂ ਦਿਨਾਂ ਨੂੰ ਝੋਨੇ ਦਾ ਰੰਗ ਦੇਖਿਓ। ਆਹ ਹਜੇ ਪੰਦਰਾਂ ਕੁ ਦਿਨ ਦਾ ਝੋਨਾ ਹੋਇਆ ਪਰਮਲ, ਪੰਦਰਾਂ ਕੁ ਦਿਨ ਦੀ ਪਰਮਲ ਹੋਈ ਆ। ਦੂਜੀ ਯੂਰੀਆ ਨੂੰ ਅੱਜ ਪਾਉਣੀ ਸੀ ਤੇ ਇਸ ਕਰਕੇ ਨਹੀਂ ਪਾਈ ਕਿਉਂਕਿ ਬਾਰਿਸ਼ ਕਾਫੀ ਹੋ ਗਈ, ਪਾਣੀ ਬੰਨਿਆਂ ਦੇ ਬਰਾਬਰ ਹੋਇਆ। ਪਰ ਜਿਹੜਾ ਬਾਰਿਸ਼ ਦਾ ਪਾਣੀ ਜਦੋਂ ਫਸਲ ਦੇ ਉੱਤੇ ਪੈਂਦਾ ਤੇ ਫਸਲ ਦਿਨੋਂ ਦਿਨ ਐਟੋਮੈਟਿਕ ਹੀ ਗਰੋਥ ਕਰਦੀ ਹੈ। ਬਾਰਿਸ਼ ਦਾ ਪਾਣੀ ਇੰਨਾ ਤਾਕਤ ਵਾਲਾ ਹੁੰਦਾ। ਆ ਝੋਨਾ ਹੋ ਗਿਆ, ਮੱਕੀ ਹੋ ਗਈ ਜਾਂ ਗੰਨਾ ਹੋ ਗਿਆ, ਤੇ ਬਾਰਿਸ਼ ਦਾ ਪਾਣੀ ਬਹੁਤ ਬੈਸਟ ਹੈ ਇਹਨਾਂ ਲਈ। ਚਲੋ ਜਿਹੜੀ ਸਬਜ਼ੀ ਹੁੰਦੀ ਹੈ, ਸਬਜ਼ੀ ਤੇ ਭਾਰੀ ਬਾਰਿਸ਼ ਹੋ ਜਾਏ ਤਾਂ ਸਬਜ਼ੀ ਦਾ ਨੁਕਸਾਨ ਹੁੰਦਾ, ਪਰ ਜਿਹੜਾ ਝੋਨਾ, ਝੋਨੇ ਤੇ ਬਾਰਿਸ਼ ਪਵੇ ਤਾਂ ਦਿਨੋਂ ਦਿਨ ਝੋਨੇ ਦਾ ਫਰਕ ਪੈਂਦਾ। ਬਾਕੀ ਕਿਹੜੇ ਕਿਹੜੇ ਏਰੀਏ ਦੇ ਵਿੱਚ ਬਾਰਿਸ਼ ਹੋਈ ਆ, ਆ ਦੱਸਿਓ ਕਮੈਂਟਾਂ ਦੇ ਵਿੱਚ। ਜਦੋਂ ਬਾਰਿਸ਼ ਦਾ ਪਾਣੀ ਪੈਂਦਾ ਤਾਂ ਸਾਰੀਆਂ ਹੀ ਘਾਟਾਂ ਇਹਦੀਆਂ ਪੂਰੀਆਂ ਹੋ ਜਾਂਦੀਆਂ। ਹੁਣ ਚੌਂ ਦਿਨਾਂ ਨੂੰ ਦੇਖਿਓ, ਝੋਨੇ ਨੇ ਪੂਰਾ ਪ੍ਰੋਪਰ ਬੂਟਾ ਵੀ ਹੋਰ ਕਰੇਗਾ, ਰੰਗ ਵੀ ਇਹਦਾ ਬਣੇਗਾ, ਕਿਉਂਕਿ ਹੁਣ ਦੋ ਦਿਨ ਹਜੇ ਖਾਦਾਂ ਨਹੀਂ ਪਾਉਣੀਆਂ, ਦੂਜੀ ਖਾਦ ਹਜੇ ਦੋ ਦਿਨ ਨਹੀਂ ਪਾਉਣੀ ਕਿਉਂਕਿ ਪਾਣੀ ਬਹੁਤ ਜ਼ਿਆਦਾ। ਜਦੋਂ ਪਾਣੀ ਪੂਰਾ ਘਟੇਗਾ, ਸੁੱਕੇਗਾ, ਉਦੋਂ ਖਾਦਾਂ ਪਾਵਾਂਗੇ।